ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਅੰਦੋਲਨ ਕਰ ਰਹੇ ਨੇ ਤੇ ਨਾਲ ਹੀ ਜਗਜੀਤ ਸਿੰਘ ਡੱਲੇਵਾਲ ਵੀ ਲਗਾਤਾਰ ਕਰੀਬ 21 ਦਿਨਾਂ ਤੋਂ ਮਰਨ ਵਰਤ ਤੇ ਬੈਠੇ ਨੇ। ਇਸ ਦੇ ਵਿਚਾਲੇ ਸਾਬਕਾ ਸੰਸਦ ਮੈਂਬਰ ਜਗਮੀਤ ਸਿੰਘ ਬਰਾੜ ਨੇ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਦੇ ਨਾਲ ਮੁਲਾਕਾਤ ਕੀਤੀ ਹੈ। ਇਸ ਮੁਲਾਕਾਤ ਦੌਰਾਨ ਜਗਮੀਤ ਬਰਾੜ ਨੇ ਪੰਜਾਬ ਦੇ ਕਿਸਾਨਾਂ ਦੀ ਮੌਜੂਦਾ ਕਿਸਾਨੀ ਘੋਲ ਲੜਨ ਦੀ ਮਜਬੂਰੀ ਤੇ ਕਿਸਾਨ ਆਗੂਆਂ ਦੇ ਜਜ਼ਬੇ ਤੇ ਹੌਸਲੇ ਤੋਂ ਉਹਨਾਂ ਨੂੰ ਜਾਣੂ ਕਰਵਾਇਆ। ਦੱਸ ਦਈਏ ਕਿ ਮੀਟਿੰਗ ਕਰੀਬ 1 ਘੰਟਾ ਚੱਲੀ ਤੇ ਇਸ ਦੌਰਾਨ ਉਹਨਾਂ ਵੱਲੋਂ ਉਠਾਏ ਮੁੱਦਿਆਂ ਤੇ ਕੇਂਦਰੀ ਮੰਤਰੀ ਨੇ ਸੰਵੇਦਨਸ਼ੀਲਤਾ ਤੇ ਹਮਦਰਦੀ ਜ਼ਾਹਰ ਕਰਦਿਆਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਕਿਸਾਨਾਂ ਪ੍ਰਤੀ ਪ੍ਰਗਟਾਈ ਜਾ ਰਹੀ ਚਿੰਤਾ ਬਾਰੇ ਦੱਸਿਆ। ਉਹਨਾਂ ਕਿਹਾ ਕਿ ਦੇਸ਼ ਦੇ ਕਿਸਾਨਾਂ ਲਈ MSP guarantee ਹੋ ਸਕਦੀ ਹੈ, ਇਸ ਲਈ ਜਾਰੀ ਸੈਸ਼ਨ 'ਚ ਦੇਸ਼ ਦੇ ਕਿਸਾਨਾਂ ਸਾਹਮਣੇ ਜ਼ਿੰਮੇਵਾਰਤਾ ਤੇ ਭਰੋਸੇਯੋਗ ਨਾਲ ਕਦਮ ਉਠਾਏ ਜਾ ਰਹੇ ਨੇ। ਇਸ ਤੋਂ ਇਲਾਵਾ ਨਵੀਂ ਖੇਤੀ ਨੀਤੀ 'ਚ ਜਿਹੜੇ ਨੁਕਤੇ ਕਿਸਾਨਾਂ ਦੇ ਖਦਸ਼ੇ ਬਣੇ ਨੇ, ਉਹਨਾਂ ਤੇ ਦੁਬਾਰਾ ਵਿਚਾਰ ਕਰਨ ਲਈ ਹਮੇਸ਼ਾ ਕੇਂਦਰ ਸਰਕਾਰ ਤਤਪਰ ਹੈ ਤੇ ਰਹੇਗੀ। ਜਗਮੀਤ ਬਰਾੜ ਨੇ ਦੱਸਿਆ ਕਿ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਵੱਲੋਂ ਨਾ ਸਿਰਫ ਭਰੋਸਾ ਦਿੱਤਾ ਗਿਆ, ਸਗੋਂ ਵਾਅਦਾ ਕੀਤਾ ਗਿਆ ਕਿ ਦੇਸ਼ ਦੇ ਕਿਸਾਨਾਂ ਲਈ MSP guarantee ਹੋ ਸਕਦੀ ਹੈ, ਇਸ ਲਈ ਜਾਰੀ ਸੈਸ਼ਨ 'ਚ ਦੇਸ਼ ਦੇ ਕਿਸਾਨਾਂ ਸਾਹਮਣੇ ਜ਼ਿੰਮੇਵਾਰਤਾ ਤੇ ਭਰੋਸੇਯੋਗ ਨਾਲ ਕਦਮ ਉਠਾਏ ਜਾ ਰਹੇ ਨੇ।
ਮਾਨਯੋਗ ਹਿੰਦੁਸਤਾਨ ਦੇ ਐਗਰੀਕਲਚਰ ਵੈਲਫੇਅਰ ਮਿਨਿਸਟਰ ਸ਼੍ਰੀਮਾਨ ਸ਼੍ਰੀ ਸ਼ਿਵਰਾਜ ਸਿੰਘ ਚੌਹਾਨ ਨੂੰ ਮਿਲ ਕੇ ਨਿਕਲਿਆ। ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲਾ ਜੀ ਦੇ ਮਰਨ ਵਰਤ ਦੇ ਸਬੰਧ ਵਿੱਚ ਉਹਨਾਂ ਨੇ ਜਿਸ ਪ੍ਰਕਾਰ ਦਾ ਗੱਲਬਾਤ ਕਿੰਨਾ ਕਿੰਨਾ ਮੁੱਦਿਆਂ ਤੇ ਹੋ ਸਕਦੀ ਹੈ, ਉਹਨਾਂ ਨਾਲ ਮੈਂ ਵਿਚਾਰ ਕਰਕੇ ਆਇਆ। ਮੈਂ ਉਹਨਾਂ ਦਾ ਇਸ ਗੱਲ ਲਈ ਵੀ ਬਹੁਤ ਰਿਣੀ ਤੇ ਧੰਨਵਾਦੀ ਹਾਂ ਕਿ ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਨੇ ਜੋ ਕੁਝ ਦਿਨ ਪਹਿਲਾਂ ਮੈਂ ਉਹਨਾਂ ਨੂੰ ਲਿਖਿਆ ਸੀ, ਉਹ ਵੀ ਉਹਨਾਂ ਨੇ ਮਾਨਯੋਗ ਸ਼ਿਵਰਾਜ ਸਿੰਘ ਚੌਹਾਨ ਹੋਰਾਂ ਨੂੰ ਭੇਜਿਆ। ਔਰ ਨਾਲ ਦੀ ਨਾਲ ਸਰਦਾਰ ਹਰਦੀਪ ਸਿੰਘ ਪੁਰੀ, ਜਿਹੜੇ ਹਿੰਦੁਸਤਾਨ ਦੇ ਪੈਟਰੋਲੀਅਮ ਮਿਨਿਸਟਰ ਹਨ, ਉਹਨਾਂ ਦੇ ਦਖਲ ਨਾਲ ਔਰ ਉਹਨਾਂ ਦੇ ਸਹਿਯੋਗ ਨਾਲ ਇਹ ਮੀਟਿੰਗਸ ਸੰਭਵ ਹੋ ਸਕੀਆਂ। ਔਰ ਮੈਨੂੰ ਇਹ ਨਜ਼ਰ ਆ ਰਿਹਾ ਹੈ ਕਿ ਬਹੁਤ ਜ਼ਿਆਦਾ ਸੰਵੇਦਨਸ਼ੀਲ ਔਰ ਹਮਦਰਦੀ ਭਰਾ ਰਵੱਈਆ ਸਤਿਕਾਰਯੋਗ ਪ੍ਰਾਈਮ ਮਿਨਿਸਟਰ ਸਾਹਿਬ ਦਾ ਔਰ ਸਤਿਕਾਰਯੋਗ ਮਾਨਯੋਗ ਸ਼ਿਵਰਾਜ ਸਿੰਘ ਚੌਹਾਨ ਸਾਹਿਬ ਦਾ ਹੈ। ਉਹਨਾਂ ਨੇ ਮੈਨੂੰ ਇਹ ਕਹਿ ਦਿੱਤਾ ਹੈ ਕਿ ਗੱਲਬਾਤ ਕਰਨ ਤੋਂ ਬਾਅਦ ਇਹਨਾਂ ਚਾਰ ਮੁੱਦਿਆਂ ਤੇ, MS Swaminathan report, ਉਸ ਤੋਂ ਅੱਗੇ ਜਾ ਕੇ ਕਿਸ ਪ੍ਰਕਾਰ ਸਾਰੀ MSP guarantee ਹੋ ਸਕਦੀ ਹੈ 24 ਤੋਂ ਉੱਪਰ ਫਸਲਾਂ ਦੇ ਉੱਪਰ, ਤੇ ਨਾਲ ਦੀ ਨਾਲ ਜਿਹੜਾ ਨਵਾਂ ਖਰੜਾ ਆਇਆ ਹੈ, ਉਹ ਕਿਉਂਕਿ ਸਟੇਟਾਂ ਦਾ ਅਧਿਕਾਰ ਹੈ ਉਸ ਖਰੜੇ ਨੂੰ ਰਿਜੈਕਟ ਕਰਨ ਦਾ, ਅਗਰ ਉਹ ਪੰਜਾਬ ਦੇ ਹਿੱਤਾਂ ਦੇ ਅਨੁਕੂਲ ਨਹੀਂ ਹੋਏਗਾ ਔਰ ਨਹੀਂ ਹੈ ਕੁਝ ਮੁੱਦੇ, ਔਰ ਸਾਡੇ ਸਭ ਤੋਂ ਬ੍ਰਿਲੀਅੰਟ ਇਕਨੋਮਿਸਟ ਜਿਹੜੇ ਸੁੱਚਾ ਸਿੰਘ ਗਿੱਲ ਹੈ, ਉਹਨਾਂ ਨੇ ਜਿਹੜੇ ਨੁਕਤੇ ਉਠਾਏ ਹੈ, ਮੈਂ ਅੱਜ ਇਹ ਵੀ ਗੱਲ ਕਰਕੇ ਆਇਆ ਹਾਂ ਕਿ ਕੁਝ ਨੁਕਤੇ ਇਸ ਡਰਾਫਟ ਦੇ ਸਾਨੂੰ ਸੂਟ ਨਹੀਂ ਕਰਦੇ। ਉਹਦੇ ਪ੍ਰਤੀ ਵੀ ਉਹਨਾਂ ਨੇ ਬਹੁਤ ਹਮਦਰਦੀ ਭਰਿਆ ਰਵੱਈਆ ਕਿ ਸਾਡੇ ਦਰਵਾਜ਼ੇ ਬਰਾੜ ਸਾਹਿਬ ਹਮੇਸ਼ਾ ਓਪਨ ਹੈ ਪ੍ਰਾਈਮ ਮਿਨਿਸਟਰ ਸਾਹਿਬ ਦੇ, ਔਰ ਮਾਨਯੋਗ ਸ਼ਿਵਰਾਜ ਸਿੰਘ ਜੀ ਨੇ ਕਿਹਾ ਜਦੋਂ ਵੀ ਸਾਡੇ ਨਾਲ ਚਾਹੋ ਆ ਕੇ ਇਹਨਾਂ ਮੁੱਦਿਆਂ ਤੇ ਗੱਲ ਕਰੋ। ਤੇ ਅੰਤ ਵਿੱਚ ਉਹਨਾਂ ਨੇ ਰਾਜ ਸਭਾ ਵਿੱਚ ਕਮਿਟਮੈਂਟ ਕਰ ਲਈ ਹੈ MS Swaminathan report ਨੂੰ ਇਨ ਬਿਨ 7 ਵੋਲਿਊਮਸ ਨੂੰ ਲਾਗੂ ਕਰਨ ਦੀ ਔਰ ਨਾਲ ਦੀ ਨਾਲ MSP ਦੇਣ ਦੀ ਔਰ MSP ਦਾ ਜੋ ਪ੍ਰੋਡਿਊਸ ਦੇ ਉੱਤੇ 50% ਪ੍ਰੋਫਿਟ ਹੈ, ਉਹਦੀ ਵੀ ਗੱਲ ਉਹਨਾਂ ਨੇ ਕਹੀ ਹੈ। ਬਹੁਤ ਬਹੁਤ ਧੰਨਵਾਦ।